ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਜੰਗ ਛੇੜੀ ਗਈ ਹੈ ਡਰੱਗਸ ਦੇ ਖਿਲਾਫ ਉਹਦੇ ਵਿੱਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਇੱਕ ਪੜੀ ਵੱਡੀ ਕਾਮਯਾਬੀ ਮਿਲੀ ਹੈ ਬਿਗ ਫਿਸ਼ ਜਿਹਨੂੰ ਆਪਾਂ ਵੱਡਾ ਉਹ ਵੱਡਾ ਸਮੱਗਲਰ ਸਮਝਦੇ ਆ ਉਹ ਅਬੋਲਖ ਸਿੰਘ ਠੱਠਾ ਤਰਨਤਾਰਨ ਦਾ ਰਹਿਣ ਵਾਲਾ ਉਹ ਤੇ ਉਹਦਾ ਬੇਟਾ ਮਹਾਵੀਰ ਸਿੰਘ ਇਹ ਦੋਨਾਂ ਨੂੰ ਅੱਜ ਗ੍ਰਿਫਤਾਰ ਕੀਤਾ ਗਿਆ ਹੈ ਏ ਮੋਲਕ ਸਿੰਘ ਇੱਕ ਬੜਾ ਵੱਡਾ ਕਾਰਕਲ ਚਲਾ ਰਿਹਾ ਸੀਗਾ ਕਾਫੀ ਸਮੇਂ ਤੋਂ ਤੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ 10 ਐਫਆਈਆਰਾਂ ਇਹਦੇ ਖਿਲਾਫ ਦਰਜ ਨੇ ਐਨਡੀਪੀਐਸ ਐਕਟ ਦੀਆਂ ਜਿਵੇਂ ਲੁਧਿਆਣੇ ਦੇ ਵਿੱਚ ਐ ਜਗਰਾਉਂ ਦੇ ਵਿੱਚ ਐ ਕਪੂਰਥਲਾ ਤਰਨਤਾਰਨ ਸ਼੍ਰੀ ਮੁਕਸਰ ਸਾਹਿਬ ਅੰਮ੍ਰਿਤਸਰ ਇਹ ਲਗ ਲਗ ਜਗ੍ਹਾ ਦੇ ਵਿੱਚ ਇਹਦੇ ਖਿਲਾਫ ਇਹ ਕਦਮੇ ਜਿਹੜੇ ਦਰਜ ਕੀਤੇ ਗਏ ਸੀ ਔਰ ਵੱਡੀਆਂ ਰਿਕਵਰੀਆਂ ਹੋਈਆਂ ਹੁਣ ਲੇਟੈਸਟ 24 21 24 ਦਾ ਮੁਕੱਦਮਾ ਗੇਟਕੀਮਾ ਥਾਣੇ ਦਾ ਦਰਜ ਹੋਇਆ ਸੀ ਵਿੱਚ 3 ਕਿਲੋ ਹਿਰੋਇਨ ਤੇ 5 ਲੱਖ ਡਰਗ ਮਨੀ ਫੜੀ ਗਈ ਸੀ ਉਹਦੇ 'ਚ ਵੌਂਟਡ ਸੀਗਾ ਇਹਦੇ ਖਿਲਾਫ ਵਾਰੰਟ ਲਏ ਹੋਏ ਸੀ ਪੀਓ ਦੀ ਕਾਰਵਾਈ ਚੱਲ ਰਹੀ ਸੀਗੀ ਤੇ ਉਹਦੇ 'ਚ ਕਮਿਸ਼ਨ ਪੁਲਿਸ ਅੰਮ੍ਰਿਤਸਰ ਵੱਲੋਂ ਬੜੀ ਵਧੀਆ ਇੰਟੈਲੀਜੈਂਸ ਬੇਸਡ ਆਪਰੇਸ਼ਨ ਤੇ ਇਹਨੂੰ ਅੱਜ ਗ੍ਰਿਫਤਾਰ ਕੀਤਾ ਗਿਆ ਇਹਦੇ ਤੋਂ ਇੱਕ ਟੋਇਟਾ ਗੱਡੀ 8.30 스프링필드 라이플 اور 0.30 पिस्टल وہ براند ہوا पिस्टल ਦੇ 15 کارٹریجز ਨਾਲ ہے تے 5 لائیو کارٹریجز 30 스프링필드 رائفل دے نے 1 لاکھ ڈرگ منی ریکور ہوئی ہے تو میں اونو بڑی بڑی کامیابی ماندا ساڈی ٹیم دی اور میں امید کرتا ہوں کہ جس طرح دا اے دا پچھوکر ہے ਇਹਦੀ ਡਿਟੇਲਡ ਇਨਵੈਸਟੀਗੇਸ਼ਨ ਦੇ ਵਿੱਚ ਸਾਨੂੰ ਹੋਰ ਵੀ ਰਿਕਵਰੀ ਹੋਣ ਦੀ ਆਸ ਹੈ ਔਰ ਸਾਰੇ ਇਹਦੇ ਕੰਟੈਕਟਸ ਜਿਹੜੇ ਔਰ ਪ੍ਰਾਪਰਟੀ ਔਰ ਬੈਂਕ ਅਕਾਊਂਟ ਸਾਰੇ ਜਿਹੜੇ ਉਹਨਾਂ ਦੇ ਉੱਤੇ ਅਸੀਂ ਸਾਰਾ ਵਰਕ ਕਰ ਰਹੇ ਹਾਂ ਕਿਉਂਕਿ ਇਸ ਡਰਗ ਬਣੀ ਤੋਂ ਕਮਾਈ ਹੋਈ ਹੈ ਕਿਹੜੀ-ਕਿਹੜੀ ਚੀਜ਼ਾਂ ਨੇ ਉਹਨਾਂ ਤੇ ਅਗਲੀ ਕਾਨੂੰਨੀ ਕਾਰਵਾਈ ਕੀਤੀ ਜਾਏ